ਮੈਚ ਤਾਂ ਸਾਡਾ ਇੱਕ ਮੈਚ ਹੋਇਆ ਸੀਗਾ ਰੌਸ ਗੁਰੂ ਘਰ।
ਜੀ।
ਦਾਰਾ ਤੇ ਵੱਡਾ ਭਾਜੀ ਦੋਨੇ, ਇਹਨਾਂ ਨੇ ਮੈਨੂੰ 2 ਦਿਨ ਪਹਿਲਾਂ ਚੁੱਕ ਲਿਆ।
ਜੀ।
ਮੈਨੂੰ ਵੱਡਾ ਭਾਈ ਕਹਿੰਦਾ, "ਦਾਰਾ ਆਉਂਦਾ, ਰੈਡੀ ਹੋ ਜਾ।" ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਸਾਂਝੀ ਕਰਨੀ ਚਾਹੁੰਦਾ ਜੀ।
ਜੀ।
ਜੋ ਵੀ ਅੱਜ ਮੈਂ ਹੈਗਾ, ਆਪਣੇ ਦੋਨੇ ਵੱਡੇ ਭਰਾਵਾਂ ਕਰਕੇ।
ਜੀ।
ਰਾਣਾ ਭਾਜੀ ਤੇ ਬੁੱਧੂ।
ਜੀ। ਹਾਂਜੀ।
ਪਿਆਰ ਨਾਲ ਸੱਤੀ ਕਹਿੰਦੇ ਆ।
ਜੀ, ਜੀ।
ਮੈਂ ਕਹਿੰਦਾ ਵੀ ਮੈਂ ਅਗਲੇ ਜਨਮ ਵਿੱਚ ਉਹਨਾਂ ਦਾ ਰੀਅਲ ਮੁੰਡਾ ਬਣ ਕੇ ਆਵਾਂ।
ਜੀ, ਵਾਹ ਜੀ।
ਮੈਨੂੰ ਵੀ ਪੇਵਾਂ ਵਾਂਗੂ ਆ ਦੋਨੇ, ਕਦੀ ਕਹਿਣਾ ਵੀ ਨਹੀਂ ਮੋੜਿਆ ਬਾਈ ਉਹਨਾਂ ਦਾ।
ਜੀ।
ਮੈਨੂੰ ਇੰਨਾ, ਮੈਂ ਜਦੋਂ ਵੈਨਕੂਵਰ ਖੇਲਦਾ ਸੀ, ਮੈਨੂੰ ਇੰਨਾ ਦਿਸਣਾ ਹੋਣਾ ਚਾਹੀਦਾ ਵੀ ਮੈਨੂੰ ਭਾਜੀ ਦੀਂਹਦਾ ਆ।
ਜੀ।
ਵੀ ਜਾਂ ਉਹ ਗਰਾਊਂਡ ਦੇ ਬਾਹਰ ਬੈਠਾ ਆ, ਤੇ ਮੈਂ ਦੁੱਗਣਾ ਤਿੱਗਣਾ ਹੋ ਜਾਂਦਾ ਸੀ।
ਜੀ, ਹੌਸਲਾ ਸੀ ਭਰਾਵਾਂ ਦਾ ਪੂਰਾ ਜੀ।
ਮੈਂ ਕਿਹਾ, ਮੈਂ ਭਾਜੀ ਦੁੱਗਣਾ ਤਿੱਗਣਾ ਹੋ ਜਾਂਦਾ ਸੀ।
ਵਾਹ ਜੀ ਵਾਹ।
ਮੈਚ ਹੋਇਆ, ਚਲੋ ਮੈਂ ਤੁਹਾਨੂੰ ਉਹ ਦੱਸਦਾ ਵੀ ਦਾਰੇ ਨੇ ਆ ਕੇ ਚੱਕ ਲਿਆ, ਕਹਿੰਦਾ ਵੀ ਬੱਟ ਚਲ ਗਿਆ ਭਜੀ ਵਾਲਾ, ਆਪਾਂ ਇਕੱਲਾ ਜੰਜੂਆ ਹੀ ਰਹਿ ਗਿਆ।
ਜੀ।
ਤੇ ਮੇਰਾ ਵੱਡਾ ਭਾਜੀ ਰਾਣਾ ਤੇ ਬੁੱਧੂ ਤੇ ਦਾਰਾ, ਇਹ ਥੋੜ੍ਹੇ ਇਮੋਸ਼ਨਲ ਬੰਦੇ ਆ। ਇਮੋਸ਼ਨਲ ਬੰਦੇ, ਇਦਾਂ ਪਿਆਰ ਕਰਨ ਵਾਲੇ ਬੰਦੇ ਆ।
ਜੀ।
ਜਿੰਨਾ ਵੀ ਕੀਤਾ ਦਿਲੋਂ ਕੀਤਾ। ਆਪਣਾ ਵੀ ਇਹੀ ਆ ਜੀ।
ਜੀ, ਜੀ।
ਜਿੰਨਾ ਵੀ ਕਰਨਾ ਦਿਲੋਂ ਹੀ ਕਰਨਾ।
ਦਿਲੋਂ ਹੀ ਕਰਨਾ ਜੀ।
ਨਹੀਂ ਤਾਂ ਕਰਨਾ ਹੀ ਨਹੀਂ।
ਜੀ।
ਅਸੀਂ ਜਾ ਕੇ ਨੈਂਡੋ ਤੇ ਬਹਿ ਗਏ ਸਕਾਟ ਰੋਡ ਤੇ।
ਜੀ।
ਦਾਰਾ ਕਹਿੰਦਾ ਵੀ ਬੱਟ ਚਲ ਗਿਆ ਭਜੀ ਦੇ ਵਿੱਚ।
ਜੀ।
ਮੈਂ ਕਿਹਾ, ਦਾਰੇ ਵੀ ਆਪਾਂ ਜ਼ੋਰ ਮਾਰਾਂਗੇ ਪੂਰਾ, ਵੀ ਲੱਲੀਆਂ ਵਾਲੇ ਨੂੰ ਕਾਇਮ ਕਰ ਲਾ।
ਜੀ।
ਵੀ ਉਹ ਜੇ ਉਹ ਝੋਟਾ ਕਾਇਮ ਆ, ਜ਼ੋਰ ਮਾਰਾਂਗੇ, ਮੈਚ ਜਿੱਤਾਂਗੇ ਆਪਾਂ।
ਜੀ।
ਮੇਰੇ ਹਿਸਾਬ ਨਾਲ ਦੋ ਟੀਮਾਂ ਰਲੀਆਂ ਸੀ ਉਹ।
ਹਾਂਜੀ, ਹਾਂਜੀ।
ਹਾਂਜੀ। ਉਹ ਜ਼ਿੰਦਗੀ ਦਾ ਮੈਚ ਉਹ ਸੀ ਵੀ ਦਾਰਾ ਕਹਿੰਦਾ ਵੀ ਸਿਰ ਧੜ ਦੀ ਬਾਜੀ ਲੱਗੀ ਆ, ਮੈਚ ਹਾਰਨਾ ਨਹੀਂ।
ਜੀ।
ਤੇ ਉਦੋਂ ਦਾਰਾ ਵੀ ਤਕੜਾ ਖੇਡ ਗਿਆ।
ਹਾਂਜੀ।
ਹੈਨਾ?
ਹਾਂਜੀ, ਹਾਂਜੀ।
ਉਹ ਫੇਰ ਮੈਚ ਤਾਂ ਹੋਰ ਵੀ ਬਹੁਤ ਨੇ, ਮੈਚ ਤਾਂ ਹੋਰ ਵੀ ਬਹੁਤ ਨੇ। ਤੇ ਉਹ ਯਾਦਗਾਰਾਂ ਹੁੰਦੀਆਂ ਇਹੀ ਆ ਭਾਜੀ ਵੀ ਆਪਾਂ ਕਈ ਵੇਲੇ ਨਾ ਆਪਾਂ ਨੂੰ, ਮੈਂ ਹੁਣ ਜਿੱਦਾਂ ਇੱਥੇ ਮੈਚ ਦੇਖੇ ਜੀ, ਵੀ ਮੁੰਡੇ ਜ਼ੋਰ ਨਹੀਂ ਮਾਰਦੇ।
ਹਾਂਜੀ।
ਕਈ ਵੇਲੇ ਆਪਾਂ ਨੂੰ ਜ਼ੋਰ ਮਾਰਨਾ ਪੈਂਦਾ।
ਬਿਲਕੁਲ ਜੀ।
ਦੋ ਚਾਰ ਕੌਡੀਆਂ ਵੱਧ ਪਾ ਕੇ ਜੇ ਟੀਮ ਜਿੱਤਦੀ ਆ, ਉਹਨਾਂ ਨੇ ਪੈਸੇ ਵੀ ਦੇਣੇ ਆ।
ਬਿਲਕੁਲ ਜੀ, ਬਿਲਕੁਲ।
ਹੈਨਾ?
ਬਿਲਕੁਲ ਜੀ।
ਮੈਚ ਤਾਂ ਬਹੁਤ ਨੇ ਭਾਜੀ ਹੁਣ। ਹੁਣ ਤਾਂ ਮੈਂ ਤਾਂ ਸਾਰਿਆਂ ਨੂੰ ਇਹ ਕਹਿੰਦਾ ਨਾ, ਜੇ ਕੋਈ ਪੁਰਾਣੀ ਸੀਡੀ ਸੂਡੀ ਹੈਗੀ, ਸਾਨੂੰ ਵੀ ਦੇ ਦਿਆ ਕਰੋ ਯਾਰ।
ਜੀ।
ਅਸੀਂ ਵੀ ਦੇਖ ਲਈਏ ਆਪਣੇ ਪੁਰਾਣੇ ਮੈਚ।
ਹਾਂਜੀ, ਹਾਂਜੀ।
ਸੋਸ਼ਲ ਮੀਡੀਆ ਹੈ ਨਹੀਂ ਸੀਗਾ।
ਹਾਂਜੀ।
ਹੈਨਾ?
ਬਿਲਕੁਲ ਜੀ, ਬਿਲਕੁਲ।
ਉਦੋਂ ਸਹੀ ਕਬੱਡੀ ਸੀ।
ਵੀ ਕਹਿ ਲਓ ਜਵਾਨੀ ਕਬੱਡੀ ਸੀ। ਜਦੋਂ ਆਪਾਂ ਕਿਸੇ ਦੀ ਜ਼ੁਬਾਨ ਤੋਂ ਕਿਸੇ ਦੀ ਸਿਫਤ ਸੁਣਨੀ, ਸਹੀ ਸਿਫਤ ਹੁੰਦੀ ਸੀ।
ਹਾਂਜੀ ਹਾਂਜੀ ਜੀ ਜੀ
ਜਿੱਦਾਂ ਹੁਣ ਅੱਜ ਕੱਲ੍ਹ ਮੈਂ ਪਿਛਲੇ ਸਾਲ ਦੀ ਗੱਲ ਆ, ਕਿੱਥੇ ਦੀ, ਆਸਟ੍ਰੇਲੀਆ ਦੀ ਕਿ ਨਿਊਜ਼ੀਲੈਂਡ ਦੀ, ਸੁਲਤਾਨ ਨੇ 30 ਕਬੱਡੀਆਂ ਪਾਈਆਂ, ਉਹਨੂੰ ਇੱਕ ਜੱਫਾ ਲੱਗ ਗਿਆ ਤੇ ਉਹ ਜੱਫਾ ਕੱਟ ਕੇ ਪਾਤਾ।
ਜੀ ਜੀ ਭਾਜੀ। ਹਾਂਜੀ। ਜੀ।
ਤੁਸੀਂ 29 ਕਬੱਡੀਆਂ ਨਹੀਂ ਉਹਦੀਆਂ ਗਿਣੀਆਂ
ਹਾਂਜੀ, ਉਹ ਗਿਣ ਲਿਆ।
ਤੇ ਜੱਫਾ ਗਿਣ ਲਿਆ।
ਹਾਂਜੀ।
ਅਬ ਮੈਂ ਪਬਲਿਕ ਨੂੰ ਇਹ ਵੀ ਕਹਿਣਾ ਚਾਹੁੰਦਾ ਵੀ ਯਾਰ ਸੋਸ਼ਲ ਮੀਡੀਆ ਦਾ, ਮੈਂ ਮੰਨਦਾ ਸੋਸ਼ਲ ਮੀਡੀਆ ਆਪਾਂ ਇੱਕ ਦੂਜੇ ਨਾਲ ਅਟੈਚ ਆ, ਪਰ 29 ਕਬੱਡੀਆਂ ਵੀ ਕੱਟ ਕੇ ਪਾਇਆ ਕਰੋ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਇਕੱਲਾ ਉਹ ਨਾ।
ਇਸ ਗੱਲ ਮੈਂ ਇੱਕ ਪਲੇਅਰ ਤੌਰ ਤੇ ਕਹਿੰਦਾ, ਮੈਂ ਪਲੇਅਰ ਆ, ਮੈਂ ਪਲੇਅਰ ਰਿਹਾ ਆ, ਕਬੱਡੀ ਖੇਡੀ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਹੂੰ।
ਚਲ ਮੈਨੂੰ ਆਪਣਾ ਨਹੀਂ, ਮੈਨੂੰ ਉਹਦਾ ਦੁੱਖ ਹੁੰਦਾ। ਮੈਂ ਜਦੋਂ ਮੈਨੂੰ ਪਤਾ ਕਿੱਦਾਂ ਪਲੇਅਰ ਨੇ ਜ਼ੋਰ ਮਾਰਿਆ ਹੈਨਾ, ਉਹਦੀ ਆਪਾਂ ਇੱਕ ਕਬੱਡੀ ਕੱਟ ਕੇ ਪਾਤੀ ਵੀ ਬਸ ਉਹ ਫਲਾਣੇ ਨੇ ਸੁਲਤਾਨ ਠੋਕਤਾ।
ਹਾਂਜੀ, ਬਿਲਕੁਲ ਜੀ। ਠੋਕਤਾ।
ਤੁਸੀਂ ਸਮਝੇ?
ਬਿਲਕੁਲ ਜੀ, ਬਿਲਕੁਲ ਸਮਝ ਗਏ ਜੀ।
ਰਿਸਪੈਕਟ ਕਰਿਆ ਕਰੋ, ਪਲੇਅਰ ਆ ਆਪਾਂ, ਇੱਕ ਦੂਜੇ ਦੀ ਰਿਸਪੈਕਟ ਕਰਿਆ ਕਰੋ।
ਹਾਂਜੀ ਹਾਂਜੀ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਸੋਸ਼ਲ ਮੀਡੀਆ ਵੀ ਜਿਹੜੇ ਪੇਜ ਬਣਾਏ ਆ, ਬਸ ਸਾਰੇ ਵੀਰਾਂ ਨੂੰ ਬੇਨਤੀ ਆ, ਇੱਦਾਂ ਨਹੀਂ ਯਾਰ, ਚਲੋ ਉਹ ਪਲੇਅਰ ਦਾ ਹੀ ਦਿਲ ਟੁੱਟ ਜਾਂਦਾ ਜਦੋਂ ਪਲੇਅਰ ਆਪ ਦੇਖਦਾ ਵੀ ਆ, ਉਹਨੂੰ ਵੀ ਇਦਾਂ ਹੁੰਦਾ ਯਾਰ ਮੇਰੀਆਂ 29 ਕਬੱਡੀਆਂ ਨਹੀਂ ਗਿਣੀਆਂ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਜੀ, ਹਾਂਜੀ, ਵੀ ਜਿਹੜਾ ਇੱਕ ਜੱਫਾ ਹੈ ਉਹ ਅੱਗੇ ਲੈਂਦਾ।
ਚਲੋ ਇੱਕ ਜੱਫਾ ਤਾਂ ਮਾਫ ਆ, ਦੋ ਵੀ ਮਾਫ ਆ ਭਾਜੀ,
ਹਾਂਜੀ ਹਾਂਜੀ, ਪਰ ਉਹਨਾਂ ਨੂੰ ਵੀ ਯਾਦ ਰੱਖੋ ਨਾ ਜੀ ਜਿਹੜੀਆਂ ਪਾਈਆਂ ਨੇ।
ਹੈ ਨਾ। ਉਹ ਆਹੋ ਉਹਨਾਂ ਨੂੰ ਵੀ ਯਾਦ ਰੱਖੋ ਨਾ। ਇਸ ਕਰਕੇ ਮੈਂ ਦੇਖਦਾ ਹੁੰਦਾ ਆ ਬਾਈ।
ਬਿਲਕੁਲ ਬਿਲਕੁਲ। ਔਰ ਇੱਕ ਸੁਲਤਾਨ ਦੀ ਹੋਰ ਇਹ ਵੀ ਸਿਫਤ ਰਹੀ ਹੈ ਨਾ ਜੀ, ਜਦੋਂ ਉਹਦੀ ਕਬੱਡੀ ਆ ਗਈ ਤਾਂ ਉਹ ਅਜੇ ਉਹ ਮੁੜਿਆ ਨਹੀਂ ਹੁੰਦਾ, ਉਹ ਤੋਂ ਪਹਿਲਾਂ ਆਖਦਿਆਂ ਨੇ ਆ ਕੇ ਖੜ ਜਾਂਦੇ ਨੇ।
ਹਾਂ ਦੇਖੋ, ਹਾਂਜੀ,
ਬਿਲਕੁਲ ਜੀ। ਤੇ ਤੁਹਾਨੂੰ ਬਾਈ ਜੀ ਜਿਵੇਂ ਇੱਧਰੋਂ ਖੇਡਦੇ ਹੈ ਨਾ, ਕੈਨੇਡਾ ਖੇਡਦੇ, ਫਿਰ ਇੱਥੇ ਵੀ ਖੇਡਦੇ, ਫਿਰ ਇੰਡੀਆ ਜਾ ਕੇ ਮੈਦਾਨਾਂ ਤੇ ਖੇਡਦੇ, ਕਿੰਨਾ ਕੁ ਔਖਾ ਲੱਗਦਾ ਸੀ ਹੋਰ?
ਮੈਨੂੰ ਨਹੀਂ ਕੋਈ ਔਖਾ ਲੱਗਦਾ ਸੀ ਜੀ।
ਜੀ।
ਮੈਂ 2-3 ਮਹੀਨੇ ਪਹਿਲਾਂ ਹੀ ਚੱਲ ਜਾਣਾ ਪਿੰਡ, ਜਾ ਕੇ ਮਿਹਨਤ ਕਰਨੀ ਸਟੇਡੀਅਮ 'ਚ।
ਹੂੰ ਹੂੰ
ਮੇਰੇ ਛੋਟੇ ਸੀ ਮੇਰੇ ਚਾਚੇ ਦੇ ਮੁੰਡੇ ਗੋਪੀ, ਜੀਤਾ, ਸੋਨੂ ਤੇ ਸੰਦੀਪ, ਨਿਆਣੇ ਲੈ ਕੇ ਮੁੰਡੇ ਹੋਰ ਆਪਣੇ ਪਿੰਡ ਦੇ ਸੀ, ਭਲਵਾਨ ਅਮਰੀਕ ਨੇ ਆ ਜਾਣਾ ਸਾਡੇ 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 ਕੋਚ ਸਾਹਿਬ, ਮੁੰਡਾ ਆਪਣਾ ਪੂਰਾ ਹੋ ਗਿਆ ਗੰਗੂ, ਭਰਾ ਸੀ ਆਪਣਾ, ਚਲੋ ਨਹੀਂ ਰਿਹਾ ਦੁਨੀਆ 'ਚ, ਬਹੁਤ ਕੋਸ਼ਿਸ਼ ਕੀਤੀ ਵੀ ਚਲੋ ਚਲੋ ਨਹੀਂ ਕੈਬ 'ਚ ਜੋ ਲਿਖਿਆ ਸੀ।
ਹੂੰ। ਹਾਂਜੀ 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 ਹਾਂਜੀ, ਬਿਲਕੁਲ ਜੀ।
ਫਿਰ ਹੈਪੀ ਆਪਣਾ, ਅਸੀਂ ਅਟੈਚ ਹੋ ਗਏ ਸਾਰੇ ਬੰਦਿਆਂ ਦੇ ਨਾਲ।
ਹਾਂਜੀ। ਜੀ ਜੀ।
ਉਹ ਬੰਦੇ ਸੀਗੇ ਮੁੰਡੇ ਨਾਲ ਸੀ ਸਾਰੇ ਆਪਣੇ, ਉਹਨਾਂ ਨੂੰ ਜਾ ਕੇ ਟ੍ਰੇਨਿੰਗ ਕਰਨੀ ਤੇ ਟ੍ਰੇਨਿੰਗ ਕਰਕੇ ਆਪਣਾ ਫਿੱਟ ਹੋਣਾ, ਮੈਚਾਂ ਲਈ ਰੈਡੀ ਹੋਣਾ।
ਹਾਂਜੀ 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 ਜੀ ਜੀ।
ਹਾਂਜੀ, ਆਪਣੇ ਆਪ ਨੂੰ ਮੈਚਾਂ ਤੋਂ ਪਹਿਲਾਂ ਹੀ ਫਿੱਟ ਕਰ ਲੈਣਾ ਜੀ।
ਆਪਣੇ ਆਪ ਨੂੰ ਪੂਰਾ ਫਿੱਟ ਰੱਖਣਾ ਸੀਗਾ ਜੀ। ਹਾਂਜੀ ਹਾਂਜੀ
ਹਾਂਜੀ, ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ 2004 ਦੀ ਗੱਲ ਆ, ਤੇ ਮੇਰੇ ਮਾੜੀ ਇੰਜਰੀ ਹੋ ਗਈ ਤੇ ਮੈਨੂੰ ਬਰਮਿੰਘਮ ਵਾਲਿਆਂ ਨੇ ਸੱਦਿਆ, ਤੇ ਪਹਿਲਾ ਮੇਲਾ ਮੇਰਾ ਬਾਹਲਾ ਵਧੀਆ ਨਹੀਂ ਲੱਗਾ, ਮੈਨੂੰ ਥੋੜਾ ਸਾਹ ਚੜਦਾ ਸੀ।
ਜੀ ਜੀ।
ਤੇ ਮੈਨੂੰ ਅੰਕਲ ਨੇ ਮੇਰਾ ਕੰਨ ਫੜ ਕੇ ਮੈਨੂੰ ਕਹਿੰਦਾ ਵੀ ਟ੍ਰੇਨਿੰਗ ਤੇ ਆ ਜਾ।
ਜੀ।
ਮੈਨੂੰ 2 ਵੀਕਾਂ ਅੰਕਲ ਨੇ, ਉਸਤਾਦ ਭਾਜੀ ਨੇ, ਜੀਤੀ ਦੇ ਡੈਡੀ ਨੇ, 2 ਵੀਕਾਂ, ਜੀਤੀ ਵੀ ਨਾਲ ਸੀ, ਵੀ 2 ਵੀਕਾਂ ਇੰਨੀ ਕੁ ਟ੍ਰੇਨਿੰਗ ਲਵਾਤੀ ਹੈ ਨਾ, ਮੈਂ ਸਾਰਾ ਸੀਜ਼ਨ ਹੱਥ ਹੀ ਨਹੀਂ ਧਰਾਇਆ ਕਿਸੇ ਕੋਲ।
ਹਾਂਜੀ। ਜੀ। ਜੀ।
ਮੈਂ ਤੁਹਾਨੂੰ ਦੱਸਦਾ, ਵਧੀਆ ਉਸਤਾਦ ਕੋਲ ਟ੍ਰੇਨਿੰਗ ਕਰਨੀ। ਉਹ ਸਾਡੇ ਉਸਤਾਦ ਵੀ ਸੀਗੇ। ਫੇਰ ਭਾਜੀ ਜੌਨ, ਜੀਤੀ, ਜੌਨ, ਇਹਨਾਂ ਨਾਲ ਆਪਾਂ ਟ੍ਰੇਨਿੰਗ ਕਰਨੀ, ਇਹਨਾਂ ਨਾਲ ਆਪਾਂ ਘੁਲਣਾ।
ਜੀ। ਜੀ।
ਤੇ ਇਹ ਟ੍ਰੇਨਿੰਗ ਉਹ ਜਾਣੀ ਕਿ ਮੇਰੀ ਲਾਈਫ ਦੇ ਵਿੱਚ ਵੀ ਜੀਤੀ ਬੈਸਟ ਫਰੈਂਡ ਆ।
ਜੀ।
ਹਨਾ, ਜੀਤੀ ਬੈਸਟ ਫਰੈਂਡ ਆ, ਇਹਨਾਂ ਨੇ ਮੇਰੀ ਮਦਦ ਬਹੁਤ ਕੀਤੀ।
ਹਾਂਜੀ।
ਫਿਟਨੈਸ ਵਾਸਤੇ। ਮਨੀ ਪੰਡਾਲ ਆ, ਮੇਰਾ ਬੈਸਟ ਫਰੈਂਡ ਸਲੋਹ ਤੋਂ, ਛੋਟਾ ਭਰਾ ਆ।
ਹਾਂਜੀ। ਜੀ ਜੀ।
ਜਿੱਤ ਸਰਾਲਾ, ਜਿਹੜੇ ਫੇਮਸ Song writer ਨੇ, ਉਹ ਮੇਰਾ ਕਜ਼ਨ ਆ, ਮੇਰਾ ਜਾਣੀ ਭਰਾ ਹੀ ਆ ਵੱਡਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਬੰਦਿਆਂ ਦੀ ਬਹੁਤ ਦੇਣ ਆ ਆਪਾਂ ਨੂੰ।
ਹਾਂਜੀ।
ਪਰ ਜੀਤੀ ਨਾਲ ਤਾਂ ਇਦਾਂ ਆ ਵੀ ਜੀਤੀ ਨੂੰ ਮੈਂ ਕਹਿੰਦਾ ਵੀ ਜਦੋਂ ਦੇ ਅੰਕਲ ਪੂਰੇ ਹੋਏ ਆ, ਦਿਲ ਟੁੱਟ ਗਿਆ ਉਹਦਾ।
ਬਿਲਕੁਲ ਜੀ, ਉਹ 15 ਤੋਂ ਬਾਅਦ ਫਿਰ ਖੇਡੇ ਨਹੀਂ ਦੁਬਾਰਾ ਜੀ।
ਭਰਾ ਵੀ ਇਦਾਂ ਦਾ ਚਾਹੀਦਾ ਆ। ਮੈਂ ਇੱਕ ਗੱਲ ਤੁਹਾਨੂੰ ਕਹਿੰਦਾ, ਜੀਤੀ ਨੂੰ 15 15,000 ਡਾਲਰ ਆਫਰ ਆਉਂਦੀ ਸੀ।
ਜੀ।
ਤੇ ਸਾਡੇ ਕਲੱਬ ਨੂੰ ਉੱਥੇ ਸਾਨੂੰ ਜਾਫੀ ਚਾਹੀਦਾ ਸੀ। ਤੇ ਧਾਰੇ ਨੇ ਇਹਨੂੰ ਫੋਨ ਲਾਇਆ ਤੇ ਇਹਨੇ ਧਾਰੇ ਨੂੰ ਨਾ ਕਰਤੀ।
ਜੀ।
ਜੀਤੀ ਨੇ ਕਹਿੰਦਾ ਪੈਸੇ ਬਹੁਤ ਮੰਗਦਾ।
ਹਾਂਜੀ।
ਤੇ ਮੈਂ ਕਿਹਾ ਮੈਂ ਕਾਲ ਕਰਦਾ। ਮੈਂ ਕਾਲ ਕੀਤੀ, ਮੈਂ ਕਿਹਾ ਭਲਵਾਨ, ਕੱਲ੍ਹ ਨੂੰ ਟਿਕਟ ਲੈ ਕੇ ਚੜ੍ਹਿਆ।
ਜੀ।
ਵੀ ਕਹਿੰਦਾ ਡੈਡੀ ਨੂੰ, ਮੈਂ ਕਿਹਾ ਡੈਡੀ ਦੀ ਵੀ ਟਿਕਟ ਲੈ ਲੈ। ਆਪ ਟਿਕਟ ਲਈ, ਮੈਂ ਨਹੀਂ ਲਾਈ, ਅਸੀਂ ਨਹੀਂ ਲਾਈ ਹੋਈ ਟਿਕਟ।
ਜੀ।
ਆਪ ਦੀ ਟਿਕਟ ਲੈ ਕੇ ਚੜ੍ਹਿਆ। ਤੇ ਅੰਕਲ ਨੇ ਸਾਨੂੰ ਅਚਾਰ ਵੀ ਪਾ ਕੇ ਦਿੱਤਾ ਬੱਕਰੇ ਦਾ।
ਜੀ।
ਇਕੱਠੇ ਰਹੇ ਘਰੇ।
ਹਾਂਜੀ ਹਾਂਜੀ।
ਜਿੱਦਾਂ ਅਸੀਂ ਇਕੱਠੇ ਰਹੇ।
ਉਦੋਂ ਮੇਰੇ ਖਿਆਲ ਤੁਹਾਡੇ ਥੋੜ੍ਹੀ ਇੰਜਰੀ ਵੀ ਸੀ ਨਾ ਜੀ ਉਸ ਤੋਂ ਪਹਿਲਾਂ?
ਹਾਂਜੀ ਹਾਂਜੀ, ਮੈਂ ਉਸ ਸਾਲ ਖੇਡਿਆ ਨਹੀਂ ਸੀ, ਮੇਰੇ ਇੰਜਰੀ ਸੀ, ਮੈਂ ਥੋੜ੍ਹੇ ਮੈਚ ਨਹੀਂ ਖੇਡਿਆ ਸਟਾਰਟਿੰਗ 'ਚ।
ਹਾਂਜੀ।
ਬਾਅਦ 'ਚ ਮੈਂ ਇੱਥੇ ਖੇਡਿਆ ਸੀ ਆ ਕੇ।
ਹਾਂਜੀ ਹਾਂਜੀ।
ਤੇ ਮੈਚ ਫੇਰ ਆਉਣ ਲੱਗੇ ਨੂੰ ਲੋਕੀ 15,000 ਦਿੰਦੇ ਸੀ, ਅਸੀਂ ਪੰਜ ਦਿੱਤਾ।
ਜੀ।
ਕਹਿੰਦਾ ਸਿਰ ਮੱਥੇ ਆ।
ਵਾਹ ਜੀ ਵਾਹ।
ਤੇ ਦਾਰਾ ਕਹਿੰਦਾ ਯਾਰ ਲੋਕੀ ਤਾਂ 15 ਦਿੰਦੇ। ਮੈਂ ਕਿਹਾ ਕਈ ਵੇਲੇ ਭਰਾਵਾਂ ਦਾ ਜਿਹੜਾ ਪਿਆਰ ਹੁੰਦਾ, ਉਹ ਸਾਰਾ ਕੁਝ ਪੈਸਾ ਹੀ ਨਹੀਂ ਹੁੰਦਾ।
ਬਿਲਕੁਲ ਜੀ।